ਸ਼੍ਰੀ ਗੁਰੂ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਚਰਾਏ ਵਿੱਚ ਦੇਰ ਸ਼ਾਮ ਲਗਭਗ ਛੇ ਵਜੇ ਦੁੱਧ ਦੀ ਡੇਅਰੀ ਤੇ ਨੌਜਵਾਨ ਗੁਰਸੇਵਕ ਸਿੰਘ ਪੁੱਤਰ ਨਿਰਮਲ ਸਿੰਘ ਅੱਗ ਸੇਕ ਰਿਹਾ ਸੀ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਆਏ ਅਤੇ ਗੁਰਸੇਵਕ ਸਿੰਘ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਘਟਨਾ ਦੇ ਵਿੱਚ ਗੁਰਸੇਵਕ ਸਿੰਘ ਦੇ ਇੱਕ ਗੋਲੀ ਮੋਢੇ ਅਤੇ ਇੱਕ ਗੋਲੀ ਉਸਦੀ ਲੱਤ ਦੇ ਵਿੱਚ ਵੱਜੀ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੁਰਸੇਵਕ ਸਿੰਘ ਦੇ ਪਰਿਵਾਰ ਦੇ ਵੱਲ ਕੋਲੋਂ ਘਟਨਾ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਨੇੜੇ ਦੇ ਸੀਸੀਟੀਵੀ ਕੈਮਰੇ ਖੰਗਾਲਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਅੱਗੇ ਦੀ ਕਾਰਵਾਈ ਹੋਣੀ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਕੇ ਘੁਮਾਣ ਵੱਲ ਦੌੜ ਗਏ।
ਕੋਈ ਪਤਾ ਨਹੀਂ ਲੱਗਾ, ਅਸੀਂ ਤੇ ਅੰਦਰ ਸੀਗੇ।
ਜੀ।
ਉਹ ਡੇਅਰੀ ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ ਪੈਂਤੀ ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ। ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸੱਦੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਗਏ। ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਜੀ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ। ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾਲਕ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਹੈ?
ਗੋਲੀ ਚਲਾਉਣ ਵਾਲਿਆਂ ਦੀ।
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਵੀ ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਘੁਮਾਣਾ ਵਾਲੀ ਸਾਈਡ ਨੂੰ।
ਜੀ।
ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ।
ਅਹ ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ 'ਤੇ ਲੱਗੀ ਜੀ। ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ life new life hospital Amritsar ਲੈ ਕੇ ਗਏ ਨੇ। ਸਾਡੇ ਆਉਣ ਤੋਂ ਕੋਈ ਦੋ ਚਾਰ ਮਿੰਟ ਪਹਿਲਾਂ ਲੈ ਕੇ ਚਲੇ ਗਏ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਵਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈ ਹੈ?
ਅਮ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੋਈ ਪਤਾ ਨਹੀਂ ਲੱਗਾ, ਅਸੀਂ ਤੇ ਅੰਦਰ ਸੀਗੇ।
ਜੀ।
ਉਹ ਡੇਅਰੀ ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ ਪੈਂਤੀ ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ। ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸੱਦੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਗਏ। ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਜੀ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ। ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ ਕਿਸੇ ਨਾਲ ਵੈਰ ਹੀ ਨਹੀਂ ਇਹਦਾ।
ਜੇ ਹੋਏ ਮਾਲਕ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਆ?
ਗੋਲੀ ਚਲਾਉਣ ਵਾਲਿਆਂ ਦੀ?
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ।
ਜੀ।
ਕੋਈ ਘੁਮਾਣਾ ਵਾਲੀ ਸਾਈਡ ਨੂੰ ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ।
ਅਹ ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ ਜੀ। ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ life new life hospital Amritsar ਲੈ ਕੇ ਗਏ ਨੇ। ਸਾਡੇ ਆਉਣ ਤੋਂ ਕੋਈ ਦੋ ਚਾਰ ਮਿੰਟ ਪਹਿਲਾਂ ਲੈ ਕੇ ਚਲੇ ਗਏ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈਆਂ?
ਅਮ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।